ਬਾਜੀ ਸ਼੍ਰੀ ਗੁਰੂ ਰਬਦਾਸ ਜੀ ਦੇ ਜਨਮ ਦਿਹਾੜੇ ਤੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੀ ਸਾਰੇ ਪੰਜਾਬ ਵਾਸੀਆਂ ਨੂੰ ਤੇ ਦੁਨੀਆ ਵਸਦੇ ਪੰਜਾਬੀਆਂ ਨੂੰ ਬਹੁਤ ਬਹੁਤ ਮੋੜਾਂ ਦਾਸੀ ਦਾ ਜਨਮ ਦਿਹਾੜੇ ਤੇ ਅੱਜ ਰਵਿਦਾਸੀ ਨੇ ਮਾਨਤਾਨ ਬਖਸ਼ਿਆ ਦਰਸ਼ਨ ਮੱਛੀ ਵਾਲੇ ਮਟੇਰੀਆਂ ਨੂੰ ਲੰਗਰ ਲਵਾਇਆ ਗਿਆ ਜੇ ਫਰੂਟ ਦਾ ਕੋਲਡਿੰਗ ਦਾ ਪਾਣੀ ਦਾ ਔਰ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਹਰ ਸਾਲ ਚੜ੍ਹਦੀ ਕਲਾ ਦੇ ਵਿੱਚ ਲੰਗਰ ਲੱਗਦਾ ਰਹੇ। ਬਹੁਤ ਦਰਸ਼ਨ ਮੱਛੀ ਵਾਲੇ ਤੇ ਉਹਨਾਂ ਦੀ ਰਹਿਮਤ ਬਣਦੀ। ਚਲੂ ਕੋ ਦਮਣੀ ਗੰਗਾ ਦੇ ਸੋਹਾਰੇ ਲੋਕ। ਯੋ ਜੀ ਮੈਂ ਕਮਲ ਖੋਸਲਾ ਇਸ ਇਲਾਕੇ ਤੋਂ ਸੋਸ਼ਲ ਵਰਕਰ ਅੱਜ ਸਰਮਰਦਾ ਮੈਂ ਆਪ ਬਣਾਤ ਬਹਿਮਾ ਡੰਬਰਾ ਤੋਂ ਦੂਰ ਰੱਖਣ ਵਾਲੇ ਜਗਤ ਗੁਰੂ ਸਤਗੁਰ ਰਵਦਾਸ ਮਹਾਰਾਜ ਦਾ 648ਵਾਂ ਪ੍ਰਕਾਸ਼ ਦਿਹਾੜਾ ਜਿਸ ਦੇ ਸੰਬੰਧ ਵਿੱਚ ਅੱਜ ਮੁਕੇਰੀਆਂ ਚ ਵਿਸ਼ਾਲ ਨਗਰ ਕੀਰਤਨ ਮਹੱਲਾ ਗਰਦੇਪੁਰ ਤੋਂ ਸ਼੍ਰੋਮਣੀ ਸ਼ੁਰਗਰਦਾਤਾ ਸੇਵਕ ਸਭਾ ਵੱਲੋਂ ਕੱਢਿਆ ਜਾ ਰਿਹਾ ਜਿਸ ਦੇ ਸੰਬੰਧ ਵਿੱਚ ਅੱਜ ਅੰਬੇਡਕਰ ਮਿਸ਼ਨ ਪੰਜਾਬ ਨਿਸ਼ਕਲੰਕ ਪੰਥ ਪੰਜਾਬ ਔਰ ਨਾਲ ਦੀ ਨਾਲ ਕਮਲੇਸ਼ਰ ਵਾਲਮੀਕ ਦੇ ਐਜੂਕੇਸ਼ਨਲ ٹرسٹ ਤੇ ਸਾਡੇ ਮੈਡਮ ਹਰਮਿੰਦਰ ਕੌਰ ਜੀ ਕਾਉਂਸਲਰ ਵਿੰਦਰ ਜੀ ਕਾਉਂਸਲਰ ਸਾਡੇ ਵੀਰ ਸ਼ੇਰਾ ਜੀ ਕੋਲੀ ਸਾਹਿਬ ਤੇ ਹੋਰ ਵੀ ਸ਼ਹਿਰ ਦੇ ਸਾਡੇ ਮਾਨ ਸ੍ਰੀਲ ਜੀ ਗੱਦੀ ਨਸ਼ੀਨ ਮੁਕੇਰੀਆਂ ਤੋਂ ਲਲਤ ਗਿੱਲ ਜੀ ਤੇ ਯਸ਼ਪਾਲ ਸਿੱਧੂ ਜੀ ਕੰਨੂ ਜੀ ਇਹ ਸਾਰੇ ਬਹੁਤ ਸਾਰੀ ਸੰਗਤ ਮਿਲ ਕੇ ਤੇ ਅੱਜ ਆ ਵਿਸ਼ਾਲ ਪੰਡਹਾਰਾ ਜਿਹੜਾ ਉਹ ਇੱਥੇ ਅੰਬੇਡਕਰ ਚੌਂਕ 'ਚ ਲਗਾਇਆ ਗਿਆ ਮੈਂ ਅੱਜ ਦੇ ਦਿਨ ਤੇ ਸਾਰੀ ਲੋਕਾਈ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਉਮੀਦ ਕਰਦਾ ਕਿ ਸਾਡਾ ਸਮਾਜ ਇਕੱਠਾ ਹੋ ਕੇ ਇਸ ਤਰ੍ਹਾਂ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰੂਗਾ ਤੇ ਆਉਣ ਵਾਲੇ ਸਮੇਂ ਵਿੱਚ ਸੱਤਾ ਵੱਲ ਨੂੰ ਜਿੱਦਾਂ ਸਤਗੁਰਾਂ ਨੇ ਇਹ ਕਿਹਾ ਸੀ ਕਿ ਕੋਈ ਕਿਸੇ ਕੋ ਰਾਜ ਨਾ ਦੇਹ ਜੋ ਲੈ ਹੈ ਨਿਜ ਬਲ ਥੇ ਲੈ ਹੈ ਇਸ ਕਰਕੇ ਇਕੱਠੇ ਹੋ ਕੇ ਜੇ ਅਸੀਂ ਕੁਝ ਹਾਸਲ ਕਰਨਾ ਤੇ ਇਕੱਠੇ ਹੋ ਕੇ ਕਰਨਾ ਪਏਗਾ ਜੈ ਭੀਮ ਜੈ ਭਾਰਤ ਜੈ ਗੁਰੂ ਦੇਵ ਧੰਗੁਰੂ ਦੇਵ ਜੈ ਵਾਲਮੀਕੀ ਹਰ ਹਰ ਮਾਨ ਬਿੰਦੀ ਬਹੁਤ ਕਾਲੇ ਲੋਕੀਂ ਰੱਤੇ ਹੋਵੇ ਕੋਈ ਕੋਈ ਜੈ ਗੁਰਦੇਵ ਧੰਨ ਗੁਰਦੇਵ ਸ੍ਰੀ ਗੁਰੂ ਰਵਿਦਾਸ ਮਹਾਰਾਜ ਜਦੇ ਜਨਮ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਮੈਂ ਰਾਮਪਾਲ ਸ਼ਰਮਾ ਸੰਗਠਨ ਮੰਤਰੀ ਪੰਜਾਬ ਪਰਦੇ शिवसेना ਆਫ ਦਾ ਬਾਲਾ ਸਾਹ ਫਾਕਰੇ ਤੋਂ ਅੱਜ ਵਿਸ਼ਾਲ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਜੋ ਮੁਕੇਰੀਆਂ ਦੇ ਵਿੱਚ ਸਮੂਹ ਸੁਸਾਇਟੀਆਂ ਦੇ ਦੁਆਰਾ ਨਿਕਲੀ ਜਾ ਰਹੀ ਹੈ ਜ ਪੂਰੇ ਇਲਾਕਾ ਨਿਵਾਸੀਆਂ ਨੂੰ ਮੁਕੇਰੇ ਵਾਸੀਆਂ ਨੂੰ ਹਰ ਇੱਕ ਰਵਿਦਾਸ ਸੁਭਾਵਾ ਅਲੱਗ-ਅਲੱਗ ਪਿੰਡਾਂ ਤੋਂ ਆਈਆਂ ਹੋਈਆਂ ਨੇ ਅੱਜ ਹਾਜੀਪੁਰ ਚੌਕ ਦੇ ਉੱਤੇ ਵਿਸ਼ਾਲ ਬੱਬੇ ਸਵਾਗਤ ਜਿਹੜਾ ਹੈਗਾ ਸਜੁੱਧ ਰੂਪ ਦੇ ਵਿੱਚ ਵਾਲਮੀਕੀ ਸਭਾ ਦੁਆਰਾ ਸਾਰਿਆਂ ਸਭਾ ਦੁਆਰਾ ਕੀਤਾ ਗਿਆ ਔਰ ਅਸੀਂ ਇੱਕ ਵਾਰੀ ਦੁਬਾਰਾ 648ਵੇਂ ਸ਼੍ਰੀ ਗੁਰੂ ਰਵਿਦਾਸ ਸਾਰਾ ਜੀ ਦੇ ਪ੍ਰਕਾਸ਼ ਉਤਸਵ ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਪੰਜਾਬ ਪਾਸੀਆਂ ਨੂੰ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਜੈ ਗੁਰੂ ਦੇਵ ਧੰਨ ਗੁਰੂ ਦੇਵ